ਹੈਗੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਣੇ ਚੜ੍ਹਦੀ ਕਲਾ ਚ, ਉਮੀਦ ਕਰਦੇ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਆ ਮੇਰਾ ਫੋਨ ਰੱਖ ਲਿਓ। ਤੇ ਤੁਸੀਂ ਕਹਿੰਦੇ ਹੋਵੋਗੇ ਸਵੇਰੇ ਸਵੇਰੇ ਕਿੱਥੇ ਚੱਲੇ ਆ? ਦਿਖਾਓ, ਟਾਈਮ ਦਿਖਾਓ ਪਹਿਲਾਂ। 5:30 ਹੋਣ ਵਾਲੇ ਨੇ, 2 ਮਿੰਟ ਰਹਿੰਦੇ ਆ। ਅੱਜ ਭਾਈ ਤਾਰੂ ਸਿੰਘ ਜੀ ਦਾ ਪਾਵਨ ਸ਼ਹੀਦੀ ਦਿਹਾੜਾ ਵਾ। ਤੇ ਹਾਂਜੀ, ਤੇ ਆਪਾਂ ਸਵੇਰੇ ਸਵੇਰੇ ਅੱਜ ਆਪਣੇ ਨਗਰੀ ਹਾਜ਼ਰੀ ਤੇ ਉੱਥੇ ਭਰ ਕੇ, ਫਿਰ ਉਸ ਤੋਂ ਬਾਅਦ ਪੂਹਲੇ ਪਿੰਡ ਆ ਸਮਾਗਮ ਭਾਈ ਤਾਰੂ ਸਿੰਘ ਜੀ ਦੇ, ਉੱਥੇ ਜਾਣਾ। ਜਿੰਦ ਕੌਰ ਵੀ ਸਵੇਰੇ ਸਵੇਰੇ ਤਿਆਰ ਹੋ ਕੇ ਆਪਣੇ ਪਾਪਾ ਦੀ ਗੋਦ 'ਚ ਚੜ੍ਹੇ ਹੋਏ ਆ। ਜਿੰਦ ਕੌਰ ਜੀ, ਫਤਿਹ ਬੁਲਾਓ।
ਫਤਿਹ ਬੁਲਾਓ ਪਿੱਛੇ ਮੰਮਾ, ਫਤਿਹ ਬੁਲਾ ਦੋ ਨਾ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕਿੱਦਾਂ ਦਾ ਲੱਗ ਰਿਹਾ ਸਵੇਰੇ ਸਵੇਰੇ?
ਸਰਦੀਆਂ 'ਚ।
ਹਾਂ, ਉਹੀ ਲੱਗ ਰਿਹਾ, ਪਰ ਸਰਦੀਆਂ 'ਚ ਪਸੀਨਾ ਬਹੁਤ ਆ ਰਿਹਾ।
ਇੱਥੇ ਕੀਰਤਨ ਚੱਲਣ ਦਾ। ਤੂੰ ਵੀ ਗਾਓ, ਤੂੰ ਵੀ ਗਾ ਦੇ। ਕਿੱਦਾਂ ਬਾਬਾ ਜੀ ਗਾਉਂਦਾ ਆ?
ਜੇਰ ਤੁਹਾਡੇ ਪਿੰਡ ਇਦਾਂ ਬਹੁਤ ਬਣੇ ਨਾ ਥੜੇ।
ਥੜੇ, ਹਾਂ, ਹੈਗੇ ਨੇ।
ਨਾਲੇ ਏਦਾਂ ਪਿੱਪਲ।
ਆਵੇ ਬਣਾਏ ਪਿੱਪਲ।
ਨੇ ਆਖਿਆ, ਤਾਰੂ ਸਿੰਘ ਨੂੰ ਚਰਖੜੀ ਤੋਂ ਲਾਹਿਆ ਜਾਵੇ। ਭਾਈ ਸਾਹਿਬ ਨੂੰ ਚਰਖੜੀ ਤੋਂ ਥੱਲੇ ਲਾਹਿਆ। ਕੁਝ ਸਮੇਂ ਬਾਅਦ ਭਾਈ ਸਾਹਿਬ ਨੂੰ ਹੋਸ਼ ਵਿੱਚ ਲਿਆਂਦਾ ਗਿਆ। ਕੋਲ ਆ ਕੇ ਜੱਟੀਆਂ ਅੱਖਾਂ ਕਹਿੰਦਾ, ਕਿਉਂ ਤਾਰੂ ਸਿਆਂ, ਚਰਖੜੀ ਤੇ ਚੜ੍ਹ ਕੇ ਕਿਹੋ ਜਿਹਾ ਆਨੰਦ ਆਇਆ?
ਆ ਬੂਟਾ ਜਾਂਦਾ ਪੰਡੋਰੀ ਖਾਸ ਦਾ ਪਹਿਲਵਾਨ।
ਮੇਰੀ ਗੱਲ ਸੁਣ, ਮੋਢਾ ਮੈਂ ਏਦਾਂ ਕਰਾ ਲਈ।
ਜਿੰਦ।
ਸਾਹ ਪ੍ਰਾਣ ਅੱਗੇ ਹੀ ਹੈ ਨਹੀਂ ਇਹਦੇ ਚ।
ਵਾਰਸੀਆਂ ਜਿਨ੍ਹਾਂ ਨੇ ਸਿੱਖੀ ਕੇਸਾਂ ਤੇ ਸਵਾਸਾਂ ਦੇ ਸੰਗ ਨਿਭਾਈ ਆ। ਅੱਜ ਸਾਡੇ ਅੱਗੇ ਕੋਈ 50,000 ਰੁਪਈਆ ਰੱਖੇ ਨਾ ਤੇ ਕਹਵੇ ਧਰਮ ਬਦਲ ਲਓ, ਤੇ ਅਸੀਂ ਧਰਮ ਬਦਲਣ ਨੂੰ ਤਿਆਰ ਹੋ ਜਾਂਦੇ ਆ। ਤੁਹਾਡੇ 'ਚ ਬਹੁਤੇ ਬੈਠੇ ਹੋਣਗੇ ਜਿਨ੍ਹਾਂ ਬਦਲਿਆ ਵੀ ਹੋਣਾ। ਇਹ ਬੋਲ ਥੋੜ੍ਹੇ ਜਿਹੇ ਕੌੜੇ ਆ, ਜਿਹੜੇ 50,000 ਦੇ ਮਗਰ ਹੀ ਵਿਕ ਗਏ ਆ। ਕੱਲ੍ਹ ਉਹਨਾਂ ਅੱਗੇ ਕੋਈ ਲੱਖ ਰੱਖ ਦੇਵੇ ਕਿ ਉਹਦੇ ਵਿੱਚ ਪਹਿਲਾ ਜਿਹੜਾ ਬਦਲਿਆ ਉਹਦੇ 'ਚ ਪੂਰੇ ਰਹਿਣਗੇ? ਕਦੇ ਵੀ ਨਹੀਂ। ਇੰਨਾ ਸਾਡਾ ਬੇੜਾ ਗਰਕ ਹੋ ਗਿਆ, ਸਾਨੂੰ ਗੁਰੂ ਤੇ ਭਰੋਸਾ ਨਹੀਂ। ਅੱਜ ਅਸੀਂ ਪਖੰਡੀਆਂ ਦੇ ਡੇਰੇ ਬਹੁਤੇ ਮੱਲ ਲਏ। ਮਾਫੀ ਦਿਓ, ਪਰ ਜਿੰਨੇ ਵੱਧ ਪਖੰਡੀ ਬਾਬੇ ਪਾਲੇ ਆ, ਬੀਬੀਆਂ ਦੇ ਪਾਲੇ ਹੋਏ ਆ। ਐਤਵਾਰ ਨੂੰ ਬੱਚੇ ਭਾਵੇਂ ਚਾਹ ਨੂੰ ਤਰਸ ਜਾਣ, ਖੋਆ ਤਿਆਰ ਕਰਕੇ ਬੀਬੀਆਂ ਪਹਿਲਾਂ ਬਾਬਿਆਂ ਦੇ ਡੇਰਿਆਂ ਦੇ ਵਿੱਚ ਪਹੁੰਚ ਜਾਂਦੀਆਂ ਨੇ। ਸਾਡਾ ਗੁਰੂ ਤੇ ਤੇ ਭਰੋਸਾ ਹੀ ਨਹੀਂ ਰਿਹਾ। ਪਰ ਯਾਦ ਰੱਖ ਲਿਓ, ਜੇ ਸਾਡੀ ਪੂਰੀ ਇਸ ਖਸਮ ਤੋਂ ਨਾ ਪਈ, ਜਿੱਥੇ ਮਰਜ਼ੀ ਜਾ ਕੇ ਝੋਲੀਆਂ ਅੱਡ ਕੇ ਵੇਖ ਲਿਓ, ਹੋਰ ਕਿਤਿਓਂ ਵੀ ਪੂਰੀ ਨਹੀਂ ਜੇ।
ਗੋਬਿੰਦ ਸਿੰਘ ਦੇ ਧੀਆਂ ਪੋਤਿਆਂ ਬੜੀ ਚੜ੍ਹਦੀ ਕਲਾ। ਸਾਰੇ ਕਹਿੰਦੇ ਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੋਤੇ ਆਂ, ਬੜੀ ਚੜ੍ਹਦੀ ਕਲਾ। ਹੁਣ ਉਹ ਬਾਹਾਂ ਖੜੀਆਂ ਕਰਨਗੇ ਜਿਨ੍ਹਾਂ ਨੇ ਪਿਓ ਗੁਰੂ ਗੋਬਿੰਦ ਸਿੰਘ ਦੀ ਮੰਨ ਕੇ ਅੰਮ੍ਰਿਤ ਛਕਿਆ। ਇਮਾਨਦਾਰੀ ਨਾਲ ਖੜੀਆਂ ਕਰਿਓ। ਬੜੀ ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ।
ਪਰ ਅਜੇ ਕੁਝ ਕੁ ਵਿਰਲਿਆਂ ਦੀਆਂ ਥੱਲੇ ਵੀ ਸਨ। ਭਾਈ ਤਾਰੂ ਸਿੰਘ ਦੀ ਸ਼ਹਾਦਤ ਨੂੰ ਤੁਸੀਂ ਸਰਵਣ ਕੀਤਾ ਤੇ ਭਾਈ ਤਾਰੂ ਸਿੰਘ ਦੇ ਚਰਨਾਂ ਦੇ ਵਿੱਚ ਅੱਜ ਕਿੰਨੇ ਕੁ ਆ ਜਿਹੜੇ ਪ੍ਰਣ ਕਰਦੇ ਆ, ਭਾਈ ਸਾਹਿਬ, ਅਗਲੇ ਸਾਲ ਜਦੋਂ ਤੁਹਾਡੇ ਪਾਵਨ ਸ਼ਹੀਦੀ ਦਿਹਾੜੇ ਵਾਲੇ ਦਿਨ ਅਸੀਂ ਸੰਗਤ ਵਿੱਚ ਆਵਾਂਗੇ, ਜਿਨ੍ਹਾਂ ਕੇਸ ਨਹੀਂ ਰੱਖੇ ਉਹ ਇਹ ਪ੍ਰਣ ਕਰਨ ਵੀ ਅਸੀਂ ਕੇਸ ਰੱਖ ਕੇ ਤਿਆਰ ਬਰ ਤਿਆਰ ਹੋਵਾਂਗੇ। ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕਣ ਦਾ ਪ੍ਰਣ ਕਰਨ। ਕਿੰਨੇ ਕੁ ਸਰੀਰ ਆ, ਇੱਕ ਵਾਰ ਬਾਹਾਂ ਖੜੀਆਂ ਕਰਕੇ ਦੱਸ ਦਿਓ ਜਿਹੜੇ ਅੱਜ ਪ੍ਰਣ ਕਰਦੇ ਵੀ ਅਸੀਂ ਅੰਮ੍ਰਿਤ ਛਕਾਂਗੇ। ਬੜੀ ਚੜ੍ਹਦੀ ਕਲਾ, ਸੰਗਿਆ ਨਾ ਕਰੋ। ਜੇ ਅੱਜ ਇਸ ਸਮਾਗਮ ਦੇ ਵਿੱਚ ਤਿੰਨ ਚਾਰ ਸਰੀਰਾਂ ਨੇ ਭਾਈ ਸਾਹਿਬ ਜੀਆਂ ਦੇ ਚਰਨਾਂ ਵਿੱਚ ਬਹਿ ਕੇ ਪ੍ਰਣ ਕਰ ਲਿਆ ਵੀ ਅਸੀਂ ਆਉਂਦੇ ਸਾਲ ਤੱਕ ਅੰਮ੍ਰਿਤ ਛਕਾਂਗੇ, ਅਸੀਂ ਰਹਿਤ ਵਿੱਚ ਪੂਰੇ ਹੋਵਾਂਗੇ, ਫਿਰ ਮੈਂ ਦਾਅਵੇ ਨਾਲ ਕਹਿੰਦੀ ਆ, ਸਾਡਾ ਸਟੇਜ ਤੇ ਬੋਲਿਆ ਤੇ ਤੁਹਾਡਾ ਸੰਗਤ ਵਿੱਚ ਆਇਆ ਸਾਰਿਆਂ ਦਾ ਸਫਲਾ ਹੋ ਗਿਆ। ਇਹ ਖਾਲਸਾ।
ਅਸੀਂ ਪ੍ਰੋਗਰਾਮ ਦੇ ਦਰਸ਼ਨ, ਪ੍ਰੋਗਰਾਮ ਕਰਕੇ ਪਿੰਡ ਪੂਹਲਿਆਂ ਤੋਂ ਭਾਈ ਤਾਰੂ ਸਿੰਘ ਜੀ ਹੁਣਾਂ ਦੇ ਸਥਾਨ ਤੋਂ ਤੇ ਚੱਲ ਪਏ, ਆ ਗਿਆ ਪਹੂ ਪਿੰਡ, ਜਿਹੜਾ ਬਾਹਰ-ਬਾਹਰ ਸਥਾਨ, ਅਸਲ ਜਨਮ ਸਥਾਨ ਜਿਹੜਾ ਉਹ ਪਿੰਡ 'ਚ ਆ, ਜਿਹਨੂੰ ਨਿੱਕਾ ਗੁਰਦੁਆਰਾ ਆਂਹਦੇ ਆ।
ਹਾਂਜੀ।
ਅੱਜ ਗਰਮੀ ਬਹੁਤ ਜ਼ਿਆਦਾ ਹੋਣ ਦਾ ਕਰਕੇ ਕਿ ਦਲੇਰ ਹੋਣੀ ਬਿਲਕੁਲ ਵੀ ਸੈੱਟ ਨਹੀਂ, ਦਲੇਰ ਦੀ ਤਾਂ ਬਸ ਹੋਈ ਪਈ, ਜਿਹਦਾ ਕਰਕੇ ਅਸੀਂ ਰੁਕੇ ਨਹੀਂ ਆ। ਮਹਾਰਾਜ ਕਿਰਪਾ ਕਰੇ ਥੋੜੇ ਦਿਨਾਂ ਨੂੰ ਫੇਰ ਇੱਧਰ ਪ੍ਰੋਗਰਾਮ ਆ।
ਹੁਣ ਨਾ ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ, ਆਪਾਂ ਅੱਜ ਤੋਂ 3-4 ਦਿਨ ਪਹਿਲਾਂ ਵੀ ਵਲੌਗ ਪਾਇਆ ਸੀ, ਉਹ 'ਚ ਵੀ ਦੱਸਿਆ ਸੀਗਾ ਵੀ ਬੜੀ ਐਕਚੁਅਲੀ ਮੇਰੇ 'ਚ ਆਇਰਨ ਘੱਟ ਆ।
ਉਦੋਂ ਦਰਸ਼ਨ ਕਰਕੇ। ਆਇਰਨ ਘੱਟ, ਪਰ ਇੱਥੇ ਆਇਰਨ ਦਾ ਵੀ ਨਹੀਂ ਕੋਈ ਦੋਸ਼ ਦਲੇਰ।
ਆਇਰਨ ਦਾ ਵੀ ਨਹੀਂ, ਗਰਮੀ ਨਹੀਂ ਹੁਣ ਮੈਂ ਕਰੇ ਕੀ
ਆ ਵੇ ਗੁਰਦੁਆਰਾ ਪੁਰਾਤਨ ਸਥਾਨ ਬਾਬਾ ਦੀਪ ਸਿੰਘ ਜਨਮ ਸਥਾਨ ਜੀ ਦਾ।
ਪਤਾ ਬਹੁਤ ਜ਼ਿਆਦਾ ਔਖਾ ਸੀਗਾ ਮੇਰੇ ਵਾਸਤੇ। ਸਾਰੀ ਸੰਗਤ ਵੀ ਵੇਖਣ ਵਾਲੀ ਹੀ ਸੀਗੀ, ਪਰ ਸਾਨੂੰ ਵੀ ਤੁਹਾਨੂੰ ਪਤਾ ਹੀ ਹੈ, ਸੰਗਤ ਸੱਦਦੀ ਤੇ ਸਟੇਜ ਤੇ ਸਮਾਂ ਤੇ ਲਾਉਣਾ ਹੀ ਪੈਣਾ। ਸਿੰਘ ਸਾਹਿਬ, ਇੱਕ ਵਾਰ ਅਸੀਂ ਆਹ ਪੈਲਸ 'ਚ ਪ੍ਰੋਗਰਾਮ ਲਾਇਆ ਸੀ, ਇਹ ਪੈਲਸ ਹੀ ਮੈਨੂੰ ਲੱਗਦਾ ਫਲੋਪ ਹੋ ਗਿਆ।
ਬਹੁਤ ਸ਼ੁਕਰ ਸ਼ੁਕਰ ਕਰੋ, ਆਪਾਂ ਲਾਉਣਾ ਹੁਣ ਉਦੋਂ ਪ੍ਰੋਗਰਾਮ ਪੈਲਸ 'ਚ ਆ 24 ਤਰੀਕ ਨੂੰ।
ਹਾਂਜੀ।
ਉਹਨਾਂ ਨੂੰ ਆਖਣਾ ਭਰਾ ਪੱਖੇ ਪੁੱਖੇ ਤਗੜੇ ਲਾਓ, 2 ਘੰਟੇ ਟਾਈਮ ਲਾਉਣਾ ਪਊ ਕਿੱਦਾਂ।
ਟਾਈਮ ਲਾਉਣਾ ਔਖਾ ਵਾ ਬੜਾ ਜ਼ਿਆਦਾ, ਗਰਮੀ ਬੜੀ।
ਵਿਆਹ ਕਿਹੜੇ ਦਿਨ ਰੱਖਿਆ ਵਾ?
ਮਜਬੂਰੀ ਹੈ, ਬਾਹਰਲਿਆਂ ਨੇ ਰੱਖਿਆ ਨਾ।
ਬਾਹਰਲੇ ਦਾ ਔਖਾ ਹੋ ਜਾਂਦਾ ਨਾ, ਬਾਹਰਲਿਆਂ ਨੂੰ ਕਈ ਵਾਰ ਛੁੱਟੀਆਂ ਉਹਨਾਂ ਟਾਈਮ ਤੇ ਹੁੰਦੀਆਂ।
ਚਲੋ ਜੁੜੇ ਰਹੋ ਯਾਰ।
ਆਪਾਂ ਇਦਾਂ ਕਰੀਏ ਹੁਣ ਭਾਈ, ਕੋ ਠੰਡਾ ਛਕੀਏ ਪਹਿਲਾਂ ਦਲੇਰ।
ਵਲੌਗ ਬੰਦ ਕਰਾਓ ਮੇਰੇ ਤੋਂ, ਮੇਰਾ ਹੱਥ ਨਹੀਂ ਕੰਮ ਕਰ।
ਕਰਦੇ ਚੱਲ। ਹੈਲੋ ਜਿੰਦਕੌਰ, ਕਿੱਥੇ ਆ?
ਕਿੱਥੇ ਆ? ਬਾਏ ਨਹੀਂ, ਅਜੇ ਗੱਲ ਕਰੋ, ਪਹਿਲਾਂ ਗੱਲ ਕਰੋ, ਫਿਰ ਬਾਏ ਕਰੋ। ਹਾਂ ਹਾਂ, ਹੋਰ ਕਿੱਦਾਂ, ਠੀਕ ਠਾਕ ਜੋ? ਹੈਂ, ਕੀ ਕਰਦੇ ਸੀ ਤੁਸੀਂ? ਬਾਏ। ਚਲ ਠੀਕ, ਬਾਏ ਬਾਏ। ਕੀ ਅਜੇ ਗੱਲ ਕਰਨੀ ਹੈ? ਚਲ ਗੱਲ ਕਰ ਲੈ। ਹੈਲੋ ਜਿੰਦ ਕੌਰ, ਕਿੱਥੇ ਆ? ਅੱਛਾ, ਸਕੂਲੇ ਆ। ਕੀ ਕਰਦੀ ਆ?
ਹੁਣ ਮੇਰੀ ਵਾਰੀ ਹੈ ਨਾ।
ਕੁਛ ਨਹੀਂ ਕਰਦੀ?
ਮੈਂ ਆ ਗਿਆ।
ਹੈਂ? ਅੱਛਾ ਅੱਛਾ ਅੱਛਾ, ਰੋਟੀ ਖਾ ਲਈ ਆ? ਰੋਟੀ ਖਾਧੀ ਜਿੰਦ ਕੌਰ? Bye bye bye. ਆ ਮੇਰਾ ਫੋਨ ਹੀ ਤੇ ਉਹ ਜਿੰਦ ਕੌਰ ਦਾ। ਜਿੰਦ ਕੌਰ, ਫੋਨ ਵਿਖਾਓ ਆਪਦਾ, ਫੋਨ ਵਿਖਾ। ਆਓ ਜਿੰਦ ਕੌਰ ਦਾ ਫੋਨ।
ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ।
ਲੈ ਗੜੀਏ ਨੀ ਅਸੀਂ
ਚੱਲੇ, ਰਾਤ ਪਈ ਠੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ।
ਕੋਲ ਮੇਰੇ ਹੁਣ
ਬਾਜ ਵੀ ਹੈ ਨਹੀਂ, ਨਾ ਹੀ ਨੀਲਾ ਘੋੜਾ ਨੀ ਗੜੀਏ, ਨਾ ਹੀ ਨੀਲਾ ਘੋੜਾ।
ਮੁੜ ਕੇ ਮੇਲੇ ਫਿਰ ਨੀ ਹੋਣੇ,
ਐਸਾ ਪਿਆ ਵਿਛੋੜਾ ਨੀ ਗੜੀਏ, ਐਸਾ ਪਿਆ ਵਿਛੋੜਾ।
ਲਾਲ ਲਾਡਾਂ ਨਾਲ ਪਲੇ
ਵਾਰ ਕੇ ਛੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ। ਲੈ ਗੜੀਏ ਨੀ ਅਸੀਂ ਚੱਲੇ, ਰਾਤ ਪਈ ਠੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ
ਯਾਦ।
ਇਹ ਨੀ ਅਸੀਂ ਚੱਲੇ।
ਗਲਾ ਖਰਾਬ ਹੈ ਮੇਰਾ ਵੀ।
ਚਲੋ।
ਚੱਲ। ਲੈ ਗੜੀਏ ਨੀ ਅਸੀਂ ਚੱਲੇ।
ਲੈ ਗੜੀਏ ਨੀ ਅਸੀਂ ਚੱਲੇ।
ਰਾਤ ਪਈ ਠੱਲੇ।
ਰਾਤ ਪਈ ਠੱਲੇ।
ਅਮਰ ਤੇਰੀ
ਅਮਰ ਤੇਰੀ।
ਜਿੰਨਾ ਕਿਹਾ ਓਨਾ ਬੋਲ। ਅਮਰ ਤੇਰੀ
ਅਮਰ ਤੇਰੀ
ਯਾਦ ਰਹੇ।
ਯਾਦ ਰਹੇ।
ਅਮਰ ਤੇਰੀ ਯਾਦ ਰਹੇ।
ਅਮਰ ਤੇਰੀ ਯਾਦ ਰਹੇ।